ਐਕਟਰ Sonu Sood ਦਾ WhatsApp account block ਹੋ ਗਿਆ। ਇਸ ਗੱਲ ਦੀ ਜਾਣਕਾਰੀ ਉਹਨਾਂ ਨੇ ਟਵਿੱਟਰ ਅਤੇ Instagram ਤੇ ਸਟੋਰੀ ਪਾ ਕੇ ਸਾਂਝੀ ਕੀਤੀ ਹੈ। ਸ਼ੇਅਰ ਕੀਤੀ ਗਈ ਪੋਸਟ ਦੇ ਵਿੱਚ ਇਹ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਲਗਭਗ ਦੋ ਦਿਨਾਂ ਤੋਂ ਕੰਪਨੀ ਨੇ ਉਹਨਾਂ ਦੀ ਸਰਵਿਸ ਬੰਦ ਕਰ ਰੱਖੀ ਹੈ। ਅਜਿਹੇ 'ਚ ਸੋਨੂ ਨੇ WhatsApp company ਨੂੰ ਗੁਹਾਰ ਲਗਾਈ ਹੈ ਤੇ ਉਹਨਾਂ ਨੇ ਕੰਪਨੀ ਨੂੰ ਟੈਗ ਕਰਕੇ ਲਿਖਿਆ ਹੈ ਕਿ ਸੈਂਕੜੇ ਜ਼ਰੂਰਤਮੰਦ ਮਦਦ ਦੇ ਲਈ ਉਹਨਾਂ ਦੇ ਕੋਲ ਮੈਸੇਜ ਕਰ ਰਹੇ ਹੋਣਗੇ ਤੇ ਇਸ ਦੇ ਲਈ ਸਰਵਿਸ ਜਲਦ ਤੋਂ ਜਲਦ ਚਾਲੂ ਕੀਤੀ ਜਾਵੇ। ਸੋਨੂ ਸੂਦ ਨੇ WhatsApp service ਬੰਦ ਹੋਣ ਤੋਂ ਲੈ ਕੇ ਪਹਿਲਾ ਪੋਸਟ ਛੱਬੀ ਅਪ੍ਰੈਲ ਨੂੰ ਪਾਇਆ ਸੀ ਔਰ ਉਹਨਾਂ ਨੇ ਐਕਸ ਹੈਂਡਲ ਦੇ ਉੱਪਰ WhatsApp account ਦਾ ਸਕਰੀਨਸ਼ਾਟ ਵੀ ਸ਼ੇਅਰ ਕਰਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਸੀ ਤੇ ਨਾਲ ਹੀ ਉਹਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ ਸੀ ਕਿ ਮੇਰਾ WhatsApp number ਕੰਮ ਨਹੀਂ ਕਰ ਰਿਹਾ, ਮੈਨੂੰ ਕਈ ਵਾਰ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਮੈਨੂੰ ਲੱਗਦਾ ਹੈ ਕਿ ਤੁਹਾਡੇ ਲੋਕਾਂ ਦੇ ਲਈ ਆਪਣੀਆਂ ਸੇਵਾਵਾਂ ਨੂੰ ਅਪਗ੍ਰੇਡ ਕਰਨ ਦਾ ਸਮਾਂ ਆ ਗਿਆ। ਸੋਨੂ ਸੂਦ ਦੀ ਇਸ ਪੋਸਟ ਤੋਂ ਬਾਅਦ ਵੀ ਕੰਪਨੀ ਨੇ ਉਹਨਾਂ ਦੀ ਸਰਵਿਸ ਦੁਬਾਰਾ ਚਾਲੂ ਨਹੀਂ ਕੀਤੀ। ਅਜਿਹੇ 'ਚ ਉਹਨਾਂ ਨੇ ਬੀਤੇ ਸ਼ਨੀਵਾਰ ਨੂੰ ਫਿਰ ਇੱਕ Instagram ਤੇ ਸਟੋਰੀ ਸ਼ੇਅਰ ਕੀਤੀ। ਇਸ ਸਟੋਰੀ ਦੇ ਵਿੱਚ ਉਹਨਾਂ ਨੇ ਲਿਖਿਆ ਕਿ at the rate WhatsApp ਹੁਣ ਵੀ ਮੇਰਾ ਅਕਾਊਂਟ ਕੰਮ ਨਹੀਂ ਕਰ ਰਿਹਾ, ਦੋਸਤੋ ਜਾਗਣ ਦਾ ਸਮਾਂ ਆ ਗਿਆ, ਛੱਤੀ ਘੰਟੇ ਤੋਂ ਜ਼ਿਆਦਾ ਹੋ ਗਏ ਨੇ, ਮੈਨੂੰ ਸਿੱਧੇ ਮੇਰੇ ਅਕਾਊਂਟ ਦੇ ਉੱਪਰ ਮੈਸੇਜ ਕਰੋ, ਸੈਂਕੜੇ ਜ਼ਰੂਰਤਮੰਦ ਲੋਕ ਮਦਦ ਦੇ ਲਈ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹੋਣਗੇ। ਇਸ ਸਟੋਰੀ ਤੋਂ ਬਾਅਦ ਸੋਨੂ ਨੇ ਇੱਕ ਦੂਜੀ ਸਟੋਰੀ ਵੀ Instagram ਤੇ ਸ਼ੇਅਰ ਕੀਤੀ। ਇਸ ਸਟੋਰੀ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਕਿਆ ਹੋ ਰਹਾ ਹੈ WhatsApp, ਹਜ਼ਾਰਾਂ ਜ਼ਰੂਰਤਮੰਦ ਲੋਕ ਮੇਰੇ ਤੱਕ ਪਹੁੰਚਣ ਦੇ ਲਈ ਬੇਤਾਬ ਕੋਸ਼ਿਸ਼ ਕਰ ਰਹੇ ਹੋਣਗੇ, ਕਿਰਪਾ ਕਰਕੇ ਮੈਟਰ ਦੇ ਉੱਪਰ ਧਿਆਨ ਦਿਓ, ਅਕਾਊਂਟ ਬਲੌਕ ਹੈ। ਸੋਨੂ ਸੂਦ ਨੇ ਕੁਝ ਦਿਨ ਪਹਿਲਾਂ ਹੀ ਇਹਨਾਂ ਲੋਕਾਂ ਦੇ ਨਾਲ ਆਪਣੀ WhatsApp ਗੱਲਬਾਤ ਦੇ ਸਕਰੀਨਸ਼ਾਟ ਸ਼ੇਅਰ ਕੀਤੇ ਸੀਗੇ ਜੋ ਮਦਦ ਮੰਗਣ ਦੇ ਲਈ ਉਹਨਾਂ ਦੇ ਕੋਲ ਆਏ। ਤਾਂ ਦੱਸ ਦਈਏ ਕਿ ਦੋ ਹਜ਼ਾਰ ਵੀਹ ਦੇ ਵਿੱਚ ਲਾਕਡਾਊਨ ਦੇ ਦੌਰਾਨ ਜ਼ਰੂਰਤਮੰਦਾਂ ਦੇ ਲਈ ਅੱਗੇ ਆਏ ਸੀ ਸੋਨੂ ਸੂਦ, ਤਾਂ ਉਸ ਤੋਂ ਬਾਅਦ ਹੀ ਲੋਕਾਂ ਦੇ ਹਰਮਨ ਪਿਆਰੇ ਐਕਟਰ ਬਣ ਗਏ ਔਰ ਸਮਾਜ ਸੇਵੀ ਵੀ ਬਣ ਗਏ। ਤਾਂ ਹਾਲ ਹੀ ਦੀ ਘੜੀ ਉਹਨਾਂ ਨੂੰ ਇਸ ਸਮੱਸਿਆ ਦੇ ਨਾਲ ਜੂਝਣਾ ਪੈ ਰਿਹਾ ਤੇ social media ਤੇ ਉਹ ਲਗਾਤਾਰ ਪੋਸਟਾਂ ਪਾ ਰਹੇ ਨੇ। ਐਕਟਰ ਸੋਨੂ ਸੂਦ ਦਾ WhatsApp account block ਹੋ ਗਿਆ। ਇਸ ਗੱਲ ਦੀ ਜਾਣਕਾਰੀ ਉਹਨਾਂ ਨੇ ਟਵਿੱਟਰ ਅਤੇ Instagram ਤੇ ਸਟੋਰੀ ਪਾ ਕੇ ਸਾਂਝੀ ਕੀਤੀ ਹੈ। ਸ਼ੇਅਰ ਕੀਤੀ ਗਈ ਪੋਸਟ ਦੇ ਵਿੱਚ ਇਹ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਲਗਭਗ ਦੋ ਦਿਨਾਂ ਤੋਂ ਕੰਪਨੀ ਨੇ ਉਹਨਾਂ ਦੀ ਸਰਵਿਸ ਬੰਦ ਕਰ ਰੱਖੀ ਹੈ। ਅਜਿਹੇ 'ਚ ਸੋਨੂ ਨੇ WhatsApp company ਨੂੰ ਗੁਹਾਰ ਲਗਾਈ ਹੈ ਤੇ ਉਹਨਾਂ ਨੇ ਕੰਪਨੀ ਨੂੰ ਟੈਗ ਕਰਕੇ ਲਿਖਿਆ ਹੈ ਕਿ ਸੈਂਕੜੇ ਜ਼ਰੂਰਤਮੰਦ ਮਦਦ ਦੇ ਲਈ ਉਹਨਾਂ ਦੇ ਕੋਲ ਮੈਸੇਜ ਕਰ ਰਹੇ ਹੋਣਗੇ ਤੇ ਇਸ ਦੇ ਲਈ ਸਰਵਿਸ ਜਲਦ ਤੋਂ ਜਲਦ ਚਾਲੂ ਕੀਤੀ ਜਾਵੇ। ਸੋਨੂ ਸੂਦ ਨੇ WhatsApp service ਬੰਦ ਹੋਣ ਤੋਂ ਲੈ ਕੇ ਪਹਿਲਾ ਪੋਸਟ ਛੱਬੀ ਅਪ੍ਰੈਲ ਨੂੰ ਪਾਇਆ ਸੀ ਔਰ ਉਹਨਾਂ ਨੇ ਐਕਸ ਹੈਂਡਲ ਦੇ ਉੱਪਰ WhatsApp account ਦਾ ਸਕਰੀਨਸ਼ਾਟ ਵੀ ਸ਼ੇਅਰ ਕਰਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਸੀ ਤੇ ਨਾਲ ਹੀ ਉਹਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ ਸੀ ਕਿ ਮੇਰਾ WhatsApp number ਕੰਮ ਨਹੀਂ ਕਰ ਰਿਹਾ, ਮੈਨੂੰ ਕਈ ਵਾਰ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਮੈਨੂੰ ਲੱਗਦਾ ਹੈ ਕਿ ਤੁਹਾਡੇ ਲੋਕਾਂ ਦੇ ਲਈ ਆਪਣੀਆਂ ਸੇਵਾਵਾਂ ਨੂੰ ਅਪਗ੍ਰੇਡ ਕਰਨ ਦਾ ਸਮਾਂ ਆ ਗਿਆ। ਸੋਨੂ ਸੂਦ ਦੀ ਇਸ ਪੋਸਟ ਤੋਂ ਬਾਅਦ ਵੀ ਕੰਪਨੀ ਨੇ ਉਹਨਾਂ ਦੀ ਸਰਵਿਸ ਦੁਬਾਰਾ ਚਾਲੂ ਨਹੀਂ ਕੀਤੀ। ਅਜਿਹੇ 'ਚ ਉਹਨਾਂ ਨੇ ਬੀਤੇ ਸ਼ਨੀਵਾਰ ਨੂੰ ਫਿਰ ਇੱਕ Instagram ਤੇ ਸਟੋਰੀ ਸ਼ੇਅਰ ਕੀਤੀ। ਇਸ ਸਟੋਰੀ ਦੇ ਵਿੱਚ ਉਹਨਾਂ ਨੇ ਲਿਖਿਆ ਕਿ at the rate WhatsApp ਹੁਣ ਵੀ ਮੇਰਾ ਅਕਾਊਂਟ ਕੰਮ ਨਹੀਂ ਕਰ ਰਿਹਾ, ਦੋਸਤੋ, ਜਾਗਣ ਦਾ ਸਮਾਂ ਆ ਗਿਆ, ਛੱਤੀ ਘੰਟੇ ਤੋਂ ਜ਼ਿਆਦਾ ਹੋ ਗਏ ਨੇ, ਮੈਨੂੰ ਸਿੱਧੇ ਮੇਰੇ ਅਕਾਊਂਟ ਦੇ ਉੱਪਰ ਮੈਸੇਜ ਕਰੋ। ਸੈਂਕੜੇ ਜ਼ਰੂਰਤਮੰਦ ਲੋਕ ਮਦਦ ਦੇ ਲਈ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹੋਣਗੇ। ਇਸ ਸਟੋਰੀ ਤੋਂ ਬਾਅਦ ਸੋਨੂ ਨੇ ਇੱਕ ਦੂਜੀ ਸਟੋਰੀ ਵੀ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ। ਇਸ ਸਟੋਰੀ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਕਿਆ ਹੋ ਰਹਾ ਹੈ WhatsApp, ਹਜ਼ਾਰਾਂ ਜ਼ਰੂਰਤਮੰਦ ਲੋਕ ਮੇਰੇ ਤੱਕ ਪਹੁੰਚਣ ਦੇ ਲਈ ਬੇਤਾਬ ਕੋਸ਼ਿਸ਼ ਕਰ ਰਹੇ ਹੋਣਗੇ, ਕਿਰਪਾ ਕਰਕੇ ਮੈਟਰ ਦੇ ਉੱਪਰ ਧਿਆਨ ਦਿਓ, ਅਕਾਊਂਟ ਬਲੌਕ ਹੈ। ਸੋਨੂ ਸੂਦ ਨੇ ਕੁਝ ਦਿਨ ਪਹਿਲਾਂ ਹੀ ਇਹਨਾਂ ਲੋਕਾਂ ਦੇ ਨਾਲ ਆਪਣੀ WhatsApp ਗੱਲਬਾਤ ਦੇ ਸਕਰੀਨਸ਼ਾਟ ਸ਼ੇਅਰ ਕੀਤੇ ਸੀਗੇ, ਜੋ ਮਦਦ ਮੰਗਣ ਦੇ ਲਈ ਉਹਨਾਂ ਦੇ ਕੋਲ ਆਏ। ਤਾਂ ਦੱਸ ਦਈਏ ਕਿ ਦੋ ਹਜ਼ਾਰ ਵੀਹ ਦੇ ਵਿੱਚ ਲਾਕਡਾਊਨ ਦੇ ਦੌਰਾਨ ਜ਼ਰੂਰਤਮੰਦਾਂ ਦੇ ਲਈ ਅੱਗੇ ਆਏ ਸੀ ਸੋਨੂ ਸੂਦ, ਤਾਂ ਉਸ ਤੋਂ ਬਾਅਦ ਹੀ ਲੋਕਾਂ ਦੇ ਹਰਮਨ ਪਿਆਰੇ ਐਕਟਰ ਬਣ ਗਏ ਔਰ ਸਮਾਜ ਸੇਵੀ ਵੀ ਬਣ ਗਏ। ਤਾਂ ਹਾਲ ਹੀ ਦੀ ਘੜੀ ਉਹਨਾਂ ਨੂੰ ਇਸ ਸਮੱਸਿਆ ਦੇ ਨਾਲ ਜੂਝਣਾ ਪੈ ਰਿਹਾ ਤੇ social media ਤੇ ਉਹ ਲਗਾਤਾਰ ਪੋਸਟਾਂ ਪਾ ਰਹੇ ਨੇ।